ਜੀ, ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਜੇ ਤੁਹਾਡੇ ਫੈਟੀ ਲਿਵਰ ਹੋਇਆ ਹੋਇਆ ਹੈ ਜਾਂ ਤੁਹਾਡੇ ਪੇਟ ਦੇ ਵਿੱਚ ਗੰਦਗੀ ਜਮ੍ਹਾਂ ਹੋ ਗਈ ਹੈ ਨਾ, ਤੇ ਉਹਨੂੰ ਡਿਟੌਕਸ ਕਰਨਾ, ਉਹਨੂੰ ਸਾਫ਼ ਕਰਨਾ, ਕਿੱਦਾਂ ਕਰਨਾ ਹੈ? ਤੁਸੀਂ ਕੱਚ ਦਾ ਭਾਂਡਾ ਲੈਣਾ, ਜਿਵੇਂ ਮੇਰੇ ਕੋਲ ਬੋਤਲ ਹੈ ਕੱਚ ਦੀ, ਕੱਚ ਦਾ ਭਾਂਡਾ ਲੈਣਾ ਤੁਸੀਂ, ਉਹਦੇ ਵਿੱਚ ਤੁਸੀਂ ਪਾਣੇ ਹੈ ਖੀਰੇ, ਠੀਕ ਹੈ ਜੀ? ਉਹਦੇ ਵਿੱਚ ਖੀਰੇ ਪਾਣੇ ਆ, ਨਾਲੇ ਤੁਸੀਂ ਨਿੰਬੂ ਦੇ ਸਲਾਈਸ ਕੱਟ ਕੇ ਪਾਣੇ, ਜਿਵੇਂ ਨਿੰਬੂ ਕੱਟਿਆ ਹੋਇਆ, ਤੁਸੀਂ ਨਿੰਬੂ ਪਾਣਾ ਉਹਦੇ ਵਿੱਚ। ਉਸ ਤੋਂ ਬਾਅਦ ਨਾਲ ਤੁਸੀਂ ਪਾਣੇ ਆ ਅਦਰਕ। ਅਦਰਕ ਦੇ ਮੈਂ ਕੱਟ ਕੇ ਰੱਖਿਆ ਹੋਇਆ। ਮੈਨੂੰ ਇੱਕ ਹਫ਼ਤਾ ਹੋ ਗਿਆ ਯੂਜ਼ ਕਰਦੇ ਹੋਏ, ਇੰਨਾ ਵਧੀਆ ਰਿਜ਼ਲਟ ਹੈ। ਪੇਟ ਭਾਰੀ ਭਾਰੀ ਮਹਿਸੂਸ ਕਰਦਾ ਸੀ ਜਦੋਂ ਐਕਸਰਸਾਈਜ਼ ਕਰਨੀ ਜਾਂ ਕੁਝ ਕਰਨਾ ਨਾ, ਇਹਦੇ ਨਾਲ ਬਿਲਕੁਲ ਪੇਟ ਜਿਹੜਾ ਐਵੇਂ ਲੱਗਦਾ ਕਿ ਐਨ ਪੂਰਾ ਕਲੀਨ ਲੱਗਦਾ, ਬਹੁਤ ਵਧੀਆ। ਇਹ ਥੋੜਾ ਜਿਹਾ ਮੈਂ ਨਾਲ ਅਜਵੈਣ, ਥੋੜਾ ਜਿਹਾ ਵੇਖਿਓ, ਇਹ ਹੈ ਅਜਵੈਣ, ਜੀਰਾ ਤੇ ਕਾਲੀ ਮਿਰਚ ਮੈਂ ਕਰਕੇ ਰੱਖਿਆ ਹੋਇਆ, ਮੈਂ ਇਹਦੇ ਵਿੱਚ ਪਾ ਦਿੰਨਾ। ਧਿਆਨ ਨਾਲ ਵੇਖੋ ਤੁਸੀਂ, ਐਵੇਂ ਢੱਕਣ ਵਗੈਰਾ ਮੇਲ ਕੇ ਇਹਦਾ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ। ਇਹਨੂੰ ਤੁਸੀਂ ਰੱਖਣਾ ਘੱਟ ਤੋਂ ਘੱਟ ਵੀ ਘੰਟਾ ਦੋ ਘੰਟਾ। ਉਸ ਤੋਂ ਬਾਅਦ ਇਹਨੂੰ ਸਿਪ ਸਿਪ ਕਰਕੇ ਪੀਣਾ, ਤੁਹਾਡਾ ਪੇਟ, ਤੁਹਾਡਾ ਫੈਟੀ ਲਿਵਰ ਬਿਲਕੁਲ ਸੈੱਟ ਹੋ ਜਾਏਗਾ। ਬਹੁਤ ਵਧੀਆ ਚੀਜ਼ ਹੈ ਪੇਟ ਨੂੰ ਡਿਟੌਕਸ ਕਰਨ ਵਾਸਤੇ, ਤੇ ਜਰੂਰ ਟਰਾਈ ਕਰਿਓ। Thank you so much. Video ਚੰਗੀ ਲੱਗੇ ਤਾਂ ਆਪਣੇ ਦੋਸਤਾਂ ਤੱਕ ਸ਼ੇਅਰ ਕਰ ਦਿਓ।